ੴ ਸਤਿਗੁਰ ਪ੍ਰਸਾਦਿ ਪਾਛਾ ਹੀ ਦਸਵੀਂ ਕਬਿਓ ਬਾਜ ਬੇਤੀ ਚੌਪਈ ਅਮ੍ਰਿਤ ਰੋਹ ਦੇ ਰੱਛਾ ਪੂਰਨ ਹੋਏ ਚਿਤ ਕੇ ਚਾ ਤਵ ਚੰਨ ਮੰਡੈ ਹਮਾਰਾ ਆਪਣਾ ਜਾਣ ਕੋ ਪ੍ਰਤੀ ਪਾਰਾ ਅਮਰੇ ਦਸ ਬੇ ਤੁਮ ਕਾਗੋ ਆਪ ਹੱਦ ਮੁਝੇ ਬਚਾਵੋ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰਿ ਚਾਣਜ ਕਰਦੈ ਗਰੀਬ ਸਭੈਣ ਕੋ ਹੱਲ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰਪ ਜਣ ਕਿ ਰਹੇ ਪਿਆਸਾ ਤੁਮੇ ਸਾੜ ਕੇ ਵਰਨਾ ਤੇਉ ਜੋ ਵਰਚਾ ਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੀਆ ਚੰਤੂ ਸਤਰ ਹਮਾਰੇ ਮਾਰੀਏ ਆਪ ਹਾਦ ਮੁਝੇ ਬਰੀ ਅਮਰਨ ਕਾਲ ਕ ਤਰਾਸ ਲਵਰੀਆ ਉਜੋ ਸਦਾ ਹਮਾਰੇ ਪਛਾ ਸ੍ਰੇਸ ਤੁਜੋ ਕਰੀ ਅਵ੍ਰਖਾ ਰਾਖ ਲੈ ਮੈਂ ਰਖਣ ਹਾਰੇ ਸਾਈਂ ਸੰਤ ਸਹਾਇ ਪਿਆਰੇ ਦੀਨਵਰਦ ਸਣਕੇ ਹੰਤਾ ਤੁਮੋ ਹੋ ਪਰੀ ਸੁ ਤਲ ਦਸ ਕੰਤਾ ਕਾਲ ਪੈ ਔਰ ਮਾ ਬਕਤਰਾ ਕਾਲ ਪੈ ਸੇ ਜਿਉ ਅਵਤਰਾ ਕਾਲ ਪਾਇ ਕਰ ਵਿਸਰਮ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਵ ਕੀਓ ਬੇਦ ਰਾਵ ਰਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਵਿਅਕਤ ਬਨਾਇਓ ਦੇਵ ਦਾ ਜਛਨੀ ਬਜਾਇਓ ਹਾ ਦੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸੀ ਕੋ ਮਾਰੀ ਸਕਲ ਪ੍ਰਜਾਤ ਨੇ ਆਪ ਸਵਾਰੀ ਸਿਵਕਣ ਕੋ ਸਿਵਗੁਣ ਸੁਖ ਦੀਓ ਸਤਰੰਕ ਪਲਮ ਵਦਕੀਓ ਘਾਟ ਘਾਟ ਕੇ ਅੰਤਰ ਕੀ ਜਾਣ ਤੇ ਭਲੇ ਬਰੇ ਕੀ ਪੀਰ ਪਛਾਣ ਦੇ ਚਿੰਟੀ ਤੇ ਕੁੰਝੇ ਰਸੂਲਾ ਸਬਰ ਕਿਰਪਾ ਦੇਸ ਕਰ ਫੁੱਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਣੇ ਘਾਟ ਘਾਟ ਕੇ ਫੁੜ ਫੁੜ ਕੇ ਜਾਣੇ ਜਬ ਜ਼ਰਾ ਖਿਗਰਾ ਕਰ ਤਾਰਾ ਪਰਦਾ ਤਰ ਤਦਵ ਦੇ ਹੈ ਉਪਾਰਾ ਨਵਾ ਕਰਦ ਕਰ ਤੂ ਕਬ ਤਮੈ ਮਿਲਤ ਦੇ ਦਰਸ ਮੂਜੇ ਤੇ ਬਨਛੁਰ ਸਵਤਾਰੇ ਆਪੇ ਆਪਣੀ ਭੂਰੀ ਉਚਾਰੇ ਤੁਮ ਸਾ ਭੀਤੇ ਰਤ ਨਿਰਾਨ ਜਾਣਤ ਭੇਦ ਭੇਦ ਰੇ ਆਲਮ ਨਿਰੰਕਾ ਨਰਮ ਕਾਣ ਲੰਬੇ ਆਦਨਿ ਲੇ ਨਾਦੇਸam ਤਾਕਾ ਮੂੜ ਝਾਰਤ ਭੇਦਾ ਜਾਖੋ ਪੇਵ ਨ ਪਾਵਦ ਭੇਦਾ ਤਾਕੋ ਕਰਪਾ ਹਰਿ ਨਮਾਤ ਮਹਾ ਮੂਰਖ ਚ ਭੇਦ ਨ ਜਾਣਤ

ਦੂਸਰੇ ਤਿਹਾਰ ਵਲ ਤਪਾਤਾ ਸਕਲਮਲੇ ਸੋ ਰਣ ਘਾਤਾ ਇਹ ਤੁਸਾ ਜਰਨੀ ਪਰਯਾਚਨ ਕਰ ਦਸਦੁ ਤੋ ਕੋ ਮਰੇ ਪਰਸਣ ਪਗ ਪਰ ਤਿਹਾਰੇ ਦਿਨ ਕਾ ਤੁਮ ਸੱਗੜ ਸਵਟਾਰੇ ਜੋ ਕਲ ਕੋ ਇਕ ਭਰ ਤਿਆ ਹੈ 타ਕੇ ਕਾਲ ਨਿਕਟ ਰਹਿ ਰਚਾ ਹੋਏ ਤੈ ਸੁ ਕਾਲਾ ਦੂਸਰੇ ਸਰੇ ਤਤ ਕਾਲਾ ਿਰુપਾਦਰੀ ਸੰਝਾਇ ਨੇ ਹਰ ਹੋ 타ਕੇ ਤਾਪ ਤਲਕ ਮੋਹਰ ਹੋ ਰਿਦ ਸਿਦ ਕਰਮੋ ਸੁਭ ਹੋਏ ਦਿਸ ਸਾਸ ਸਕੇ ਨਾ ਕੋਈ ਇਕ ਬਾਰ ਜੇ ਤੂੰ ਮੈਂ ਸਮਾਰ ਆ ਕਾਲ ਫਾਸਤੇ ਤਾਏ ਬਾਰਾ ਜਿੰਨਰ ਨਾਮ ਤਿਹਾਰੂ ਕਹਾ ਦਾਰਿ ਦਿਸਦੋਗ ਤੇ ਰਹਾ ਖੜ ਕੇਤ ਮੈਂ ਸਰਨ ਤਿਹਾਰੀ ਆਪ ਹਾਰ ਦਿਲ ਹੋ ਬਾਰੀ ਸਰਬ ਠੋਰ ਮੋਹ ਸੁਹਾਏ ਦਿਸਦੋਗ ਤੇ ਲਿਖੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ